ਸਾਡੇ ਦਰਸ਼ਨ ਬਜ਼ੁਰਗਾਂ ਦੇ ਵੱਲੋਂ ਜ਼ਰੂਰੀ ਬੇਨਤੀ ਆ ਕਿ ਅਸੀਂ ਰਾਹਾਂ ਦੇ ਵਿੱਚ ਕਈ ਵਾਰੀ ਲਵਾਰਸ ਲੋਕਾਂ ਨੂੰ ਦੇਖਦੇ ਆ, ਜਿਹੜੇ ਕਿ ਬਿਨਾਂ ਕੱਪੜਿਆਂ ਤੋਂ ਵਿਚਾਰੇ ਘੁੰਮਦੇ ਫਿਰਦੇ ਆ। ਠੰਡ ਦਾ ਮੌਸਮ ਆ, ਦੇਖੋ ਸ- ਸਾਡੇ ਸਾਹਿਬਜ਼ਾਦਿਆਂ ਦੇ ਦਿਨ ਲੰਘ ਕੇ ਗਏ ਨੇ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈਗੀ, ਤੇ ਇਸ ਕਰਕੇ ਸਾਡੀ ਇਨਸਾਨੀਅਤ ਦੀ ਇਹੀ ਫਰਜ਼ ਬਣਦੇ ਆ, ਇਸ ਤਰ੍ਹਾਂ ਦਾ ਕੋਈ ਵੀ ਤੁਹਾਨੂੰ ਮਿਲਦਾ ਤਾਂ ਸਾਡੇ ਦਰਸ਼ਨ ਬਜ਼ੁਰਗਾਂ ਦੀ ਟੀਮ ਦੇ ਨਾਲ ਜ਼ਰੂਰ ਸੰਪਰਕ ਕਰੋ, ਜੋ ਕਿ ਨੰਬਰ ਆ ਸਾਡਾ ਉੱਥੋਂ ਦਾ ਹੈਲਪਲਾਈਨ ਨੰਬਰ ਨੌਂ ਅੱਠ ਪੰਜ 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 ਜ਼ੀਰੋ ਇੱਕ ਇੱਕ ਸੱਤ ਜ਼ੀਰੋ ਜ਼ੀਰੋ, ਨੌਂ ਅੱਠ ਪੰਜ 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 ਜ਼ੀਰੋ ਇੱਕ ਇੱਕ ਸੱਤ ਜ਼ੀਰੋ। ਦੂਸਰਾ ਨੰਬਰ ਹੈਗਾ ਨੜਿੰਨਵੇਂ ਇੱਕ ਚਾਰ ਛੇ ਛਿਆਸੀ ਤਿੰਨ ਦੋ ਦੋ। ਬਾਕੀ ਜਿੰਨੇ ਵੀ ਤੁਸੀਂ ਟੀਮ ਦੇ ਵਿੱਚ ਮੈਂਬਰ ਸਾਡੇ ਖੜੇ ਦੇਖਦੇ ਹੋ, ਕਿਸੇ ਨਾਲ ਵੀ ਜਿਸ ਕਿਸੇ ਦਾ ਨੰਬਰ ਆ ਤੁਹਾਡੇ ਕੋਲੇ, ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਕਿਤੇ ਬਜ਼ੁਰਗ, ਕੋਈ ਔਰਤ, ਬੱਚਾ ਲਵਾਰਸ ਜਾਂ ਮੈਂਟਲੀ ਅਪਸੈਟ ਕਿਤੇ ਵੀ ਮਿਲਦਾ ਹੋਵੇ ਤਾਂ ਸਾਡੀ ਟੀਮ ਨਾਲ ਜ਼ਰੂਰ ਸੰਪਰਕ ਕਰੋ, ਤਾਂ ਕਿ ਉਸ ਨੂੰ ਆਪਾਂ ਆਸ਼ਰਮ ਦੇ ਵਿੱਚ ਲਿਆ ਕੇ ਇੱਕ ਨਵੀਂ ਜ਼ਿੰਦਗੀ ਦੇ ਸਕੀਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਇਨਸਾਨ ਦਾ ਭਲਾ ਹੋ ਸਕੇ। ਧੰਨਵਾਦ ਜੀ।